ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder Vlog ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਦਿਨ ਹੈਗਾ ਜੀ ਅੱਜ ਸੰਡੇ ਦਾ, ਟਾਈਮ ਪੌਣੇ ਚਾਰ ਹੋ ਗਏ। ਆਪਾਂ ਮੱਝਾਂ ਨੂੰ ਕੱਖ ਪਾਤੀ। ਅੱਜ ਆਪਾਂ ਵਿਆਹ ਵਾਲੀ ਵੀਡੀਓ ਨਹੀਂ ਪਾਉਂਦੇ, ਮੈਨੂੰ ਲੱਗਦਾ ਵੀ ਵਿਊਅਰਸ ਬੋਰ ਹੋ ਗਏ ਸਾ ਇੰਨੀਆਂ ਵੀਡੀਓ ਵਿਆਹ ਦੀਆਂ ਦੇਖ ਕੇ। ਇੱਕ ਦੋ ਰਹਿ ਗਈਆਂ ਜੀ, ਉਹ ਆਪਾਂ ਕੋਈ ਨਾ ਇੱਕ ਇੱਕ ਦਿਨ ਵਿੱਚ ਬਲੌਗ ਪਾ ਦਾਂਗੇ, ਇੱਕ ਦਿਨ ਵਿੱਚ ਵਿਆਹ ਦੀ ਵੀਡੀਓ ਪਾ ਕੇ ਪੂਰੀ ਵੀਡੀਓ ਕਰ ਦਾਂਗੇ ਆਪਾਂ ਤੁਹਾਡੇ ਨਾਲ। ਬਸ ਹੁਣ ਤਾਂ ਮੇਰੇ ਖਿਆਲ ਦੋ ਜਾਂ ਤਿੰਨ ਵੀਡੀਓ ਹੋਣਗੀਆਂ। ਅਤੇ ਆਪਣੇ ਮਿਸਤਰੀ ਹਟ ਗਏ ਸੀ ਜੀ ਵਿਆਹ ਤੋਂ ਪਹਿਲਾਂ। ਆਪਾਂ ਤੁਹਾਨੂੰ ਬਾਥਰੂਮ ਦਿਖਾ ਦਿੰਦੇ ਹਾਂ। ਸਰਦਾਰ ਜੀ ਪਾ ਰਹੇ ਨੇ ਮੱਝਾਂ ਨੂੰ ਕੱਖ। ਸੈਫੀ ਬੈਠਾ, ਕਾਫੀ ਦਿਨ ਹੋ ਗਏ ਤੁਹਾਨੂੰ ਦਰਸ਼ਨ ਨਹੀਂ ਹੋਏ। ਸੈਫੀ ਕੀ ਕਰਦਾ? ਪੈ ਗਈ? ਹੁਣ ਕੱਲੀਆਂ ਕੱਲੀਆਂ ਖੋਲ ਕੇ ਲਿਆਉਣੀਆਂ ਪੈਣਗੀਆਂ। ਹੁਣ ਕੱਲੀਆਂ ਕੱਲੀਆਂ ਖੋਲ ਕੇ ਲਿਆਉਣੀਆਂ ਪੈਣਗੀਆਂ। ਉਹ ਮੈਂ ਇੱਥੋਂ ਰੇਤਾ ਡਿੱਗ ਗਿਆ ਉੱਤੇ। ਦੇਖੋ ਜੀ ਆਪਣੇ ਬਾਥਰੂਮ ਦਿਖਾ ਦਈਏ ਤੁਹਾਨੂੰ। ਹਜੇ ਇਹਨਾਂ ਦੇ ਗੇਟ ਲਾਉਣ ਵਾਲੇ ਨੇ। ਇੱਧਰ ਆਪਾਂ ਪਿੰਦਰ ਨੇ ਫੁਹਾਰਾ ਲਵਾ ਲਿਆ ਇੱਕ ਲਾਈਟ ਇੱਧਰ, ਸਾਡੇ ਬਿਜਲੀ ਵਾਲਾ ਪਾਗਲ ਹੋ ਗਿਆ, ਇੱਕ ਇੱਕ ਲਾਈਟ ਦੂਜੀ ਲਾਤੀ। ਇੱਧਰ ਆਪਣੇ ਸ਼ੈਂਪੂ ਬੁਰਸ਼ ਵਗੈਰਾ ਇਹ ਚੀਜ਼ ਲਾਈ ਹੈ। ਆਪਣੇ ਉੱਧਰ ਬਾਹਰ ਅਸੀਂ ਮਸ਼ੀਨ ਵਾਲਾ ਸ਼ੈਂਪੂ ਨਾਲੇ ਸਾਬਣ ਸੁਬਣ ਰੱਖਣ ਨੂੰ ਨਾ ਦੂਜਾ ਲਵਾਵਾਂਗੇ, ਉਹਦੇ ਅਸੀਂ ਭੁੱਲ ਗਏ, ਇੱਥੇ ਲਗਾਵਾਂਗੇ ਉਹ ਆਪਾਂ। ਆਹ ਚੀਜ਼ ਜਿਵੇਂ ਸਰਫ ਇੱਥੇ ਪਿਆ, ਇਹਨੂੰ ਇੱਥੇ ਇੱਥੇ ਲੱਗ ਜੂਗਾ ਉਹ, ਇੱਧਰ ਖੂੰਜੇ 'ਚ ਲੱਗਣ ਵਾਲਾ। ਇੱਥੇ ਹੋ ਗਈ ਜੀ ਆਪਣੀ ਮਸ਼ੀਨ ਦੀ ਸੈਟਿੰਗ। ਹਜੇ ਇੱਧਰ ਪਲੱਗ ਪਾਉਣਾ ਬਿਜਲੀ ਦਾ, ਅੱਧਾ ਕੰਮ ਰਹਿ ਗਿਆ। ਕੁਛ ਕੁ ਤਾਂ ਸੁੱਚਾਂ ਪਾ ਗਏ, ਕੁਛ ਕੁ ਘੱਟ ਤੀ ਉਹਦੇ, ਪਤਾ ਨਹੀਂ ਕਿਵੇਂ ਕੁਛ ਹੋ ਗਿਆ। ਇੱਧਰ ਆਪਣੀ ਫਲੱਸ, ਉਹ ਹਜੇ ਅਸੀਂ ਝੜਕਣ ਵੀ ਨਹੀਂ, ਉਹ ਚਾਲੂ ਨਹੀਂ ਕਰਦੇ, ਉਹ ਤਾਂ ਐਮਰਜੈਂਸੀ ਲਈ ਕਰਾਈ ਹੈ। ਦੇਖੋ ਜੀ ਇਸ ਤਰ੍ਹਾਂ ਰੈਡੀ ਹੋ ਗਏ ਆਪਣੇ ਬਾਥਰੂਮ। ਅਤੇ ਦੇਖੋ ਜੀ ਦੇਖੋ ਜੀ ਬਚਦਾ ਕੁਚਦਾ ਸਮਾਨ ਇੱਥੇ ਇਕੱਠਾ ਕਰਤਾ, ਕਬਾੜ ਵੇਚਣ ਵਾਲਾ। ਬਜਰੀ ਬਚ ਗਈ, ਇੰਨੀਆਂ ਇੱਟਾਂ ਬਚੀਆਂ ਨੇ ਜੀ। ਅਤੇ ਹੁਣ ਆਪਾਂ ਖੋਲ ਕੇ ਲਿਆਉਂਦੇ ਹਾਂ ਜੀ ਮੱਝਾਂ। ਤੜਕੇ ਮੈਂ ਤਾਂ ਧੁੱਪ ਦੀ ਮਾਰੀ ਬਣਾ ਕੇ ਗਈ, ਤੂਰੇ ਰੱਬ ਫੇਰ ਬੱਦਲਬਾਈ ਕਰ ਦਿੰਦਾ। ਹਾਂ ਬਈ ਔਖੀਆਂ ਹੋ ਰਹੀਆਂ, ਦੇਖੀ ਕਿਵੇਂ ਉਹਦੇ ਨਾਲ ਹੋ ਗਈਆਂ ਪਾਂਡੂ ਨਾਲ, ਉਹ ਮਿੱਟੀ ਸਿੱਟੀ ਹੋਈ ਪਾਂਡੂ ਨਾਲ ਕਿਵੇਂ ਡੱਬ ਖੜੱਬੀਆਂ ਹੋਈਆਂ ਪਈਆਂ ਨੇ। ਪਹਿਲਾਂ ਪਹਿਲਾਂ ਉਹਨੂੰ ਖੋਲ, ਉਹ ਵੱਡੀ ਨੂੰ, ਉਹ ਵਗ ਜੂ, ਉਹਦੇ ਮਗਰ ਜਾਣਗੀਆਂ ਸਾਰੀਆਂ। ਨਹੀਂ ਆਹ ਤਾਂ ਖੋਲੀ ਹੈ, ਖੜੀ ਹੈ ਰੱਸੀ, ਇਹਦੇ ਤਾਰ ਤੀ ਪਾਈ ਹੋਈ। ਇਹਨੂੰ ਤਾਂ ਛੱਡ ਹੀ ਦੇ, ਇਹਨੂੰ ਮੈਟ ਪਾ ਦੇਣੀ ਆ ਬਾਅਦ ਚੋਂ, ਇਹਨਾਂ ਨੂੰ ਕੱਲੀ ਕੱਲੀ ਨੂੰ ਤੂੰ ਛੱਡ ਦੀ। ਐ ਕੋਲੂ ਕਿਹੜਾ ਐ ਰੱਖ ਰੱਖਿਆ ਬੰਨ ਕੇ, ਛੱਡ ਦੇ ਨੂੰ। ਚੱਲ ਬਈ ਚੱਲ, ਭੱਜ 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 ਭੱਜ। ਪਿੰਦਰ ਇਹਨੂੰ ਅੰਦਰ ਵਾੜ, ਮੁੜਨਾ ਜਾ। ਸਾਰੀਆਂ ਮੈਸਾਂ ਆਉਂਦੀਆਂ ਨੇ ਮਾੜੇ ਪਰਾਂ ਹੋ ਜਾ, ਡਰ ਜਾਣਗੀਆਂ। ਚੱਲ ਆ ਦੇ, ਡਰਦੀਆਂ ਨੇ ਇਹ। ਫੜ ਇਹਨੂੰ, ਚੱਲ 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 ਓਏ ਤੂੰ ਵੀ ਚੱਲ ਚੱਲ
ਗੋਹਾ ਅੰਦਰ ਜਾ ਕੇ ਕਰ।
ਚੱਲ, ਗੋਹਾ ਅੰਦਰ ਜਾ ਕੇ ਕਰ। ਹੁਣ ਭੱਜ ਇਹਨੂੰ, ਇੱਥੇ ਭੁੱਲੀ ਹੋਈ ਆ ਇਹ, ਜਦੋਂ ਦਿਖ ਜਾਂਦੀਆਂ ਨੇ ਫਿਰ ਤਾਂ ਉੱਡ ਲੈਂਦੀ ਐ। ਛੱਡ ਹੁਣ ਬੂਰੀ ਛੱਡ ਦੇ। ਹਾਂ ਇਹਨੂੰ ਫੜ ਕੇ ਲਈ, ਇਹ ਤਾਂ ਭੱਜਦੀ ਐ। ਬਾਲੀਆਂ ਧੱਕੜ ਜੇ ਹੋ ਗਈਆਂ। ਛੱਡ ਦੇ ਛੱਡ ਦੇ ਛੱਡ ਦੇ।
ਦੇਖ ਦੇਖ ਦੇਖ।
ਸਾਜ ਪਰਾਂ ਹੋ ਜਾ ਗੁਰਵੀਰ, ਪਰਾਂ ਹੋ ਜਾ। ਫੜ ਲੈ ਦਾ ਸੰਗਾ। ਦੇਖੀ ਸੈਫੀ ਉਹਨੇ ਕਿਹੜੇ ਨਾਲ ਲਾਉਂਦਾ। ਚੱਲ ਐਂ ਤਾਂ ਬੰਨ ਦੇ। ਕਿਉਂ ਕਿੱਥੇ ਨੇ ਮਾਂਜੇ ਤਾਂ ਪਏ ਨੇ ਸਾਰੇ ਭਾਂਡੇ।
ਦਵਾਈ ਜੀ ਉਹ ਮੱਖੀਆਂ ਦੀ ਲਿਆ ਪਤਾ ਨਹੀਂ ਨਾ।
ਆਹੋ ਲੇਟੀ ਵੀ ਪਿਆਉਂਦੇ ਥੋੜੀ ਜੀ। ਚਲੋ ਜੀ ਆਪਾਂ ਨੇ ਮੱਝਾਂ ਬੰਨਤੀਆਂ। ਟਾਈਮ ਸਾਢੇ ਤਿੰਨ ਪੌਣੇ ਚਾਰ ਦਾ ਹੋਇਆ ਪਿਆ। ਮੇਰਾ ਸਿਰ ਬਹੁਤ ਦੁਖ ਰਿਹਾ। ਤੇ ਹੁਣ ਆਪਾਂ ਅੱਜ ਮੈਨੂੰ ਲੱਗਿਆ ਵੀ ਮੇਰੇ ਵਿਊਵਰਸ ਨੇ ਜਿਹੜੇ ਉਹ ਵਿਆਹ ਵਾਲੀ ਵੀਡੀਓ ਦੇਖ ਦੇਖ ਕੇ ਬੋਰ ਹੋ ਗਏ, ਵੀ ਆਪਾਂ ਇੱਕ ਅੱਧਾ ਵਿੱਚ ਦੀ ਬਲੌਗ ਪਾ ਦਈਏ ਹੈ ਨਾ। ਦੋ ਤਿੰਨ ਕੁ ਰਹਿ ਗਈਆਂ, ਉਹ ਫਿਰ ਪਾ ਲਾਂਗੇ ਵਿੱਚ ਦੀ। ਤੇ ਮੈਨੂੰ ਭੈਣਾਂ ਦੇ ਬਹੁਤ ਕਮੈਂਟ ਆਏ ਵੀ ਤੁਸੀਂ ਕਿਹਦੇ ਵਿਆਹ ਗਏ ਤੇ ਕਿੱਥੇ ਗਏ। ਤੇ ਅਸੀਂ ਵਿਆਹ ਗਏ ਸੀ ਜੀ, ਭੂਆ ਜੀ ਦੇ ਦੋਤੇ ਦਾ ਵਿਆਹ ਸੀਗਾ, ਮੋਹਾਲੀ ਖੁਰਦ ਮਲੇਰਕੋਟਲਾ ਸਾਈਡ, ਸੰਦੌੜ ਤੋਂ ਨੇੜੇ ਹੈ, ਦੋ ਤਿੰਨ ਕਿਲੋਮੀਟਰ ਹੈ। ਤੇ ਭੂਆ ਜੀ ਦੇ ਦੋਤੇ ਦਾ ਵਿਆਹ ਸੀ। ਵੱਡੇ ਮੁੰਡੇ ਦਾ ਵਿਆਹ ਪਹਿਲਾਂ ਹੋ ਗਿਆ ਸੀ ਜੀ, ਉਹ ਦੋਨੇ ਹਸਬੈਂਡ ਵਾਈਫ ਬਾਹਰ ਚਲੇ ਗਏ। ਤੇ ਇਹ ਛੋਟੇ ਬੇਟੇ ਦਾ ਵਿਆਹ ਸੀ, ਉਹਨਾਂ ਦੇ ਦੋ ਮੁੰਡੇ ਹੀ ਸੀਗੇ। ਤੁਹਾਨੂੰ ਯਾਦ ਹੋਣਾ, ਮੈਂ ਇੱਕ ਪਹਿਲਾਂ ਤੁਹਾਨੂੰ ਉਹਨਾਂ ਦੀ ਐਲਬਮ ਦੀ ਵੀਡੀਓ ਸ਼ੇਅਰ ਕੀਤੀ ਸੀਗੀ। ਇਹਨਾਂ ਦੇ ਮੁੰਡਿਆਂ ਦੇ ਦੋਨੇ ਭਰਾ ਭਰਾ ਹੀ ਸੀਗੇ, ਭੈਣ ਨਹੀਂ ਹੈਗੀ। ਤੇ ਇਹਨਾਂ ਦੇ ਡੈਡੀ ਦੀ ਡੈਥ ਹੋਈ ਹੋਈ ਹੈ ਜੀ। ਇਹ ਮੁੰਡਾ ਛੋਟਾ ਉਦੋਂ ਤਿੰਨ ਮਹੀਨੇ ਬਾਅਦ ਜਨਮ ਹੋਇਆ ਇਹਦਾ, ਉਸ ਤੋਂ ਪਹਿਲਾਂ ਉਹਦੀ ਡੈਥ ਹੋ ਗਈ ਸੀ। ਤੇ ਚਲੋ ਜੀ ਪਰਮਾਤਮਾ ਕਰੇ ਹੈ ਨਾ, ਵਧੀਆ ਵਿਚਾਰਿਆਂ ਦੀ ਮਿਹਨਤ ਕਾਮਯਾਬ ਹੋ ਗਈ ਭੈਣ ਦੀ, ਵਧੀਆ ਉਹਨੇ ਆਪਣੇ ਬੱਚਿਆਂ ਨੂੰ ਪਰਵਰਿਸ਼ ਦਿੱਤੀ ਹੈ ਅਤੇ ਵਧੀਆ ਗੁਰੂ ਦੇ ਲੜ ਲੱਗੇ ਨੇ ਦੋਨੇ ਮੁੰਡੇ, ਅੰਮ੍ਰਿਤ ਛਕਿਆ ਹੋਇਆ ਗੁਰਸਿੱਖ ਨੇ ਜੀ। ਖਾਣਾ ਨਹੀਂ ਪੀਣਾ ਨਹੀਂ ਕੋਈ। ਚੱਲ ਵਿਚਾਰੀ ਦੀ ਪਹਿਲਾਂ ਜ਼ਿੰਦਗੀ ਹੈ ਨਾ ਵੀ ਦੁੱਖਾਂ ਦੇ ਵਿੱਚ ਲੰਘੀ ਹੈ, ਚੱਲ ਹੁਣ ਆਪਦੀ ਔਲਾਦ 'ਤੇ ਇਸ ਲੱਗ ਹੋਊਗੀ, ਬੱਚਿਆਂ ਕਣੀ ਉਹਨੂੰ ਕੋਈ ਟੈਨਸ਼ਨ ਨਹੀਂ ਹੈਗੀ।
ਚਲੋ ਜੀ, ਉਹ ਹੈ ਨਾ ਵੀ ਆਪਣੀ ਟਾਈਮ ਹੁੰਦਾ, ਕੋਈ ਮਾੜਾ ਚੰਗਾ ਨਿਕਲ ਜਾਂਦਾ, ਉਹ ਕੱਢਣਾ ਹੀ ਪੈਂਦਾ ਜਦੋਂ ਪਰਮਾਤਮਾ ਪਾ ਦੇ। ਅਤੇ ਵਿਚਾਰੀ ਨੇ ਉਦੋਂ ਹੀ ਛੋਟੀ ਉਮਰ ਦੀ ਸੀ, ਵੱਡਾ ਬੇਟਾ ਇਹਨਾਂ ਦਾ ਤਿੰਨ ਕੁ ਸਾਲ ਦਾ ਸੀਗਾ, ਚਾਰ ਕੁ ਸਾਲ ਦਾ ਸੀ, ਛੋਟਾ ਤਿੰਨ ਮਹੀਨੇ ਬਾਅਦ ਹੋਇਆ, ਜਨਮ ਹੋਇਆ ਉਹਦਾ, ਉਹਦੇ ਇਹਨਾਂ ਦੇ ਡੈਡੀ ਦੀ ਡੈਥ ਹੋਈ ਹੋਈ ਹੈ। ਤਾਂ ਕਰਕੇ ਸਾਨੂੰ ਉਹਦਾ ਨਾ ਵਿਚਾਰਿਆਂ ਦਾ ਵੱਧ ਉਹ ਆਉਂਦਾ ਗਾ, ਨਾਲੇ ਉਹ ਪਿਆਰ ਵੀ ਵਧੀਆ ਕਰਦੇ ਨੇ। ਅਤੇ ਅਗਾਂਹ ਬੱਚਿਆਂ ਦੇ, ਉਹਨਾਂ ਦੇ ਵਿਚਾਰਿਆਂ ਦੇ ਮੁੰਡਿਆਂ ਦੇ ਭੂਆ ਵੀ ਨਹੀਂ ਹੈਗੀ ਸੀ, ਤਾਂ ਕਰਕੇ ਉਹਨਾਂ ਦੀਆਂ ਰਿਸ਼ਤੇਦਾਰੀਆਂ ਥੋੜ੍ਹੀਆਂ ਸਾਡੇ ਕਰਕੇ ਇੱਧਰੋਂ ਵੱਧ ਗਈਆਂ, ਉੱਧਰੋਂ ਘੱਟ ਸੀਗੀਆਂ। ਤਾਂ ਕਰਕੇ ਆਪਣਾ ਸਾਰਾ ਜਿਹੜਾ ਪ੍ਰੋਗਰਾਮ ਸੀਗਾ ਆਪਣਾ ਹੀ ਸੀਗਾ। ਅਤੇ ਵਧੀਆ ਆਪਣੇ ਤੁਹਾਨੂੰ ਪਤਾ ਆਪਣੇ ਭਰਾ ਨੂੰ ਤੁਸੀਂ ਜਾਣਦੇ ਹੋ, ਸਾਰੇ ਵਿਹਾਰ ਤਿਉਹਾਰ ਉਹਨਾਂ ਨੇ ਕੀਤੇ ਨੇ। ਤਿੰਨ ਚਾਰ ਮੇਰੇ ਛੇ ਭੂਆ ਜੀ ਨੇ, ਇਹ ਉਹ ਇੱਕ ਭੂਆ ਜੀ ਸਾਡੇ ਕੋਈ ਪ੍ਰੋਬਲਮ ਹੋਣ ਕਰਕੇ ਨਹੀਂ ਆ ਸਕੇ ਵਿਆਹ ਦੇ ਵਿੱਚ, ਬਾਕੀ ਅਸੀਂ ਸਾਰੇ ਹੈਗੇ ਸੀ ਜੀ। ਅਤੇ ਚਲੋ ਜੀ, ਵਧੀਆ ਵਿਚਾਰੇ ਦਾ ਵਿਆਹ ਪ੍ਰੋਗਰਾਮ ਨਿਬੜ ਗਿਆ। ਅਤੇ ਮੈਨੂੰ ਭੈਣਾਂ ਦੇ ਬਹੁਤ ਕਮੈਂਟ ਆਏ ਵੀ ਤੁਸੀਂ ਕਿਸ ਦੇ ਵਿਆਹ ਗਏ ਸੀ, ਕਿਵੇਂ ਗਏ ਸੀ, ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਦਿੱਤਾ। ਅਤੇ ਇੱਕ ਮੈਨੂੰ ਭੈਣ ਨੇ ਕਮੈਂਟ ਕੀਤਾ ਸੀ ਵੀ ਹੈ ਨਾ ਵੀ ਲੜਕੇ ਦੇ ਮੰਮੀ ਡੈਡੀ ਜਾਗੋ ਚੁਕਾਉਂਦੇ ਨੇ, ਉਹ ਜਿਹੜੇ ਉਹਦੇ ਨਾਲ ਸੀਗੇ ਜੀ ਹੈ ਨਾ ਜਾਗੋ ਚੁਕਾਉਣ ਦੇ ਵਿੱਚ, ਉਹ ਲੈ ਉਹਦੀ ਮੰਮੀ ਸੀਗੀ, ਡੈਡੀ ਮੈਂ ਤੁਹਾਨੂੰ ਦੱਸਤਾ ਵੀ ਉਹਦੀ ਡੈਥ ਹੋਈ ਹੋਈ ਹੈ, ਹੈ ਨਹੀਂ ਸੀਗਾ। ਅਤੇ ਦਾਦਾ ਦਾਦੀ ਵੀ ਨਹੀਂ ਹੈਗੇ ਸੀ ਵਿਚਾਰੇ, ਹੁਣ ਛੋਟੇ ਵੱਡੇ ਬਾਹਰ ਚਲੇ ਗਏ, ਮਾਂ ਪੁੱਤ ਹੀ ਸੀ ਦੋਨੇ ਘਰ ਦੇ ਵਿੱਚ ਹੈ ਨਾ। ਚਲੋ ਆਸ ਗੁਆਂਢ ਵਧੀਆ ਚੰਗਾ, ਉਹਨਾਂ ਦਾ ਟਾਈਮ ਨਿਕਲੀ ਜਾਂਦਾ ਉਹਦੇ ਨਾਲ। ਅਤੇ ਇਸ ਕਰਕੇ ਉਹ ਨਾ ਮੁੰਡਾ ਵੀ ਜਿਹੜਾ ਸਾਡੀ ਭੈਣ ਦੇ ਘਰ ਵਾਲਾ ਸੀਗਾ, ਸਾਡਾ ਜੀਜਾ ਜੀ, ਉਹ ਆਪਣੇ ਨਾਨਕਿਆਂ ਘਰ ਰਹਿੰਦਾ ਸੀ। ਨਾਨਕਿਆਂ ਦੇ ਵੀ ਕੋਈ ਔਲਾਦ ਨਹੀਂ ਹੈਗੀ ਸੀ, ਤਿੰਨ ਮਾਮੇ ਸੀ ਉਹਨਾਂ ਦੇ। ਉਹਨਾਂ ਨੇ ਜਾਗੋ ਦਾ ਸ਼ਗਨ ਵਗੈਰਾ ਸਾਰਾ ਕੁਛ ਦਿੱਤਾ। ਹੋ ਸਕਦਾ ਕੋਈ ਹੈ ਨਾ ਵੀ ਬਾਕੀ ਬੱਚੇ ਇੰਨਾ ਇਕੱਲਾ ਇਕੱਲਾ ਪੁਆਇੰਟ ਵੀਡੀਓ ਦਾ ਨਹੀਂ ਵੀ ਬਣਾ ਸਕਦੇ, ਆਪਦਾ ਵੀ ਫਿਰ ਐਂ ਹੁੰਦਾ ਵੀ ਵਿਆਹ ਵੀ ਦੇਖਣਾ, ਇਕੱਲੀ ਵੀਡੀਓ 'ਤੇ ਵੀ ਨਹੀਂ ਰਹਿਣਾ ਹੈ ਨਾ। ਸ਼ਗਨ ਵੀ ਉਹਨਾਂ ਨੇ ਜਾਗੋ ਦੇ ਦੇ ਕੇ ਜਾਗੋ ਚੁਕਾਈ ਹੈ ਜੀ, ਸ਼ਗਨ ਦੇ ਕੇ, ਅਤੇ ਜਦੋਂ ਉਹਨਾਂ ਨੇ ਲਹਾਈ ਹੈ ਉਦੋਂ ਵੀ ਜਾਗੋ ਉਤਰ ਲਾਹੀ ਹੈ ਸਿਰ ਤੋਂ, ਉਦੋਂ ਵੀ ਉਹਨਾਂ ਨੇ ਸ਼ਗਨ ਦਿੱਤਾ। ਪਰ ਉਦੋਂ ਤੁਹਾਨੂੰ ਪਤਾ ਹੈ ਨਾ ਵੀ ਸਾਰੇ ਨੱਚਣ ਟੱਪਣ ਲੱਗ ਜਾਂਦੇ ਨੇ, ਇੰਨਾ ਪਤਾ ਹੀ ਨਹੀਂ ਲੱਗਦਾ ਹੁੰਦਾ ਉਹਦੇ ਵਿੱਚ। ਅਤੇ ਚਲੋ ਜੀ, ਹੁਣ ਮੈਂ ਤੁਹਾਨੂੰ ਅੱਜ ਬਲੌਗ ਸ਼ੇਅਰ ਕੀਤਾ, ਆਪਣਾ ਸਾਰਾ ਮਿਸਤਰੀ ਦਾ ਕੰਮ ਨਿਬੜ ਗਿਆ। ਨਹੀਂ ਪਿਆਰ ਦਿਓ। ਅਸੀਂ ਵਿਆਹ ਦੀ ਜ਼ਿਆਦਾ ਵੀਡੀਓ ਇਸ ਲਈ ਬਣਾ ਲਈ ਵੀ ਹੈ ਨਾ ਵੀ ਫਿਰ ਸਾਡੇ ਵਿਊਅਰਸ ਨੂੰ ਪਤਾ ਲੱਗੇ ਵੀ ਅਸੀਂ ਵਿਆਹ ਦੇਖ ਕੇ ਆਏ, ਅਤੇ ਸਾਡੇ ਨਾਲ ਨਾਲ ਉਹ ਵੀ ਸਾਡਾ ਵਿਆਹ ਜ਼ਰੂਰ ਇੰਜੋਏ ਕਰਨ। ਕਰ ਦਿਓ ਜੀ ਵੀਡੀਓ ਨੂੰ ਅੱਗੇ ਲਾਈਕ ਸ਼ੇਅਰ ਅਤੇ ਥੋੜ੍ਹੀ ਜਿਹੀ ਵੀਡੀਓ ਦੇਖੋ। ਬਲੈਕ ਬਹੁਤ ਜ਼ਿਆਦਾ ਨਾ ਸੈਲਫ ਤੀ ਜਿਹੜੀ ਆਪਣੀ ਖਰਾਬ ਹੋ ਗਈ ਤੀ, ਨਾਲੇ ਤਾਂ ਹੁਣ ਇਹ ਥੋੜ੍ਹਾ ਵੱਧ ਗਿਆ, ਖੁੱਲ੍ਹੀ ਚੌੜੀ ਹੋ ਗਈ ਹੈ ਨਾ ਸੈਲਫ, ਕਿਵੇਂ ਮਰਜ਼ੀ ਆਪਾਂ ਭਾਂਡੇ ਭੂੰਡੇ। ਹੁਣ ਅਸੀਂ ਦੁਪਹਿਰ ਦਾ ਖਾਣਾ ਖਾ ਕੇ ਹਟੇ ਹਾਂ, ਜਿਵੇਂ ਪਰ ਭਾਂਡੇ ਸਾਫ਼ ਕਰਨੇ ਨੇ, ਅਤੇ ਦੁਪਹਿਰੇ ਰੋਟੀ ਪਰੌਂਠੇ ਬਣਾਏ ਸੀ ਅਸੀਂ ਨੇ। ਅਤੇ ਦੇਖੋ ਜੀ, ਇਸ ਤਰ੍ਹਾਂ ਆਪਾਂ ਨੇ ਬਲੈਕ ਇਹਦੇ ਉੱਪਰ ਨਾ ਪੱਥਰ ਲਾਇਆ। ਪਤਾ ਪਹਿਲਾਂ ਸਾਡੀ ਸਲਾਹ ਸੀਗੀ ਵੀ ਆਪਾਂ ਇਹਦੇ ਉੱਪਰ ਨਾ ਉਹ ਡੱਬੇ ਬੰਦ ਵਾਲੀਆਂ, ਜਿਵੇਂ ਆਪਾਂ ਉੱਧਰ ਬਾਥਰੂਮ 'ਚ ਟਾਈਲਾਂ ਲਾਈਆਂ ਨੇ, ਉਹ ਲਗਵਾ ਲੈਂਦੇ ਹਾਂ। ਉਹਨਾਂ ਦਾ ਪਤਾ ਕੀ ਚੱਕਰ ਪੈਂਦਾ, ਜਿਵੇਂ ਇਹ ਟੋਕਰਾ ਉੱਚਾ ਸਾਡਾ, ਇਹ ਅਸੀਂ ਨੇ ਇੱਧਰ ਉੱਪਰ ਉੱਚਾ ਕਰਕੇ ਲਵਾ ਲਿਆ ਵੀ ਇਹ ਟਾਇਲ ਨਾ ਖਰਾਬ ਹੋਵੇ ਆਪਣੀ ਜਦੋਂ ਆਪਾਂ ਗਲੀਆਂ ਕਢਾਵਾਂਗੇ ਇਹਦੇ ਵਿੱਚ। ਕਈ ਵਾਰ ਨਾ ਐਂ ਜਦੋਂ ਆਪਾਂ ਇੱਕ ਚੀਜ਼ ਚੱਕਦੇ ਹਾਂ ਟੋਕਰੇ ਤੋਂ ਡਿੱਗ ਜਾਂਦੀ ਹੈ ਉੱਪਰ, ਕਈ ਵਾਰ ਤਾਂ ਮੇਰੇ ਮੂੰਹ 'ਤੇ ਵੀ ਵੱਜੀ ਹੈ, ਜਿਵੇਂ ਸਾਡੀ ਇੱਥੇ ਮਸ਼ੀਨ ਲੱਗੀ ਹੁੰਦੀ ਉਹ 'ਤੇ ਵੀ ਵੱਜਦੀ। ਮੈਨੂੰ ਬਹੁਤ ਡਰ ਰਹਿੰਦਾ ਵੀ ਜੇ ਢੱਕਣ ਟੁੱਟ ਗਿਆ ਮਸ਼ੀਨ ਖਰਾਬ ਹੋ ਜੂਗੀ।
ਤੇ ਫਿਰ ਐਂ ਦੀ ਵੀ ਉਹ ਪਤਲੀਆਂ ਹੁੰਦੀਆਂ ਨੇ, ਉਹਦੀਆਂ ਨੁੱਕਰਾਂ ਫੁੱਟ ਜਾਂਦੀਆਂ ਨੇ। ਅਸੀਂ ਇੱਕ ਦੋ ਘਰਾਂ ਦੇ ਲੱਗੀਆਂ ਦੇਖੀਆਂ ਨੇ ਵੀ ਉਹਦੀ ਕੋਈ ਚੀਜ਼ ਵੱਜਣ ਨਾਲ ਫੁੱਟ ਜਾਂਦੀਆਂ ਨੇ। ਇਹ ਹੁਣ ਪੱਥਰ ਹੋ ਗਿਆ ਜੀ, ਦੇਖੋ ਦੋ ਇੰਚ ਦੀ ਚੌੜਾਈ ਦਾ ਇਹ ਮਜ਼ਬੂਤ। ਬਾਕੀ ਆਪਾਂ ਇਹਦਾ ਗੋਲਾ ਵੀ ਬਣਵਾ ਲਿਆ ਨਾਲ ਹੀ, ਹੁਣ ਸਾਰਾ ਕੰਪਲੀਟ। ਜਦੋਂ ਆਪਾਂ ਰਸੋਈ ਭਰਾਵਾਂਗੇ ਜੀ, ਫਿਰ ਇਹਦੇ ਰਸੋਈ ਭਰਨ ਦੇ ਵਿੱਚ ਕੋਈ ਦਿੱਕਤ ਨਹੀਂ ਆਊਗੀ। ਲੱਗ ਗਿਆ ਟੋਟਲ ਇਹਦੇ ਵਿੱਚ ਵਿੱਚ ਹੀ ਮਿਸਤਰੀ ਦੀ ਦਿਹਾੜੀ ਲਗਾ ਕੇ ਤੇ ਵਿੱਚ ਹੀ ਇਹਦਾ ਗੋਲਾ ਬਣਵਾਉਣ ਦਾ ਛੇ ਹਜ਼ਾਰ ਰੁਪਈਆ ਜੀ। ਤੇ ਬਿਆਲੀ ਸੌ ਰੁਪਏ ਦਾ ਆਪਾਂ ਨੂੰ ਪੱਥਰ ਮਿਲਿਆ ਸੀ ਜੀ ਇਹ ਇੰਨਾ ਇਸ ਹਿਸਾਬ ਦੇ ਨਾਲ ਜਿੰਨਾ ਮਿਣ ਕੇ ਮਿਸਤਰੀ ਨੇ ਦੱਸਿਆ ਸੀ। ਤੇ ਇਸ ਤੋਂ ਬਾਅਦ ਗਿਆਰਾਂ ਸੌ ਰੁਪਏ ਆਪਾਂ ਤੋਂ ਲੈ ਲਿਆ ਜੀ ਗੋਲਾ ਬਣਵਾਉਣ ਦਾ। ਤੇ ਉਸ ਤੋਂ ਬਾਅਦ ਮਿਸਤਰੀ ਦੀ ਦਿਹਾੜੀ ਹੋ ਗਈ, ਹਜ਼ਾਰ ਰੁਪਈਆ ਲੈਂਦੇ ਨੇ ਮਿਸਤਰੀ ਨੇ ਜਿਨ੍ਹਾਂ ਨੇ ਆਪਣੇ ਕੰਮ ਕੀਤਾ। ਤੇ ਨਾਲ ਮਜ਼ਦੂਰ ਦੀ ਦਿਹਾੜੀ ਹੋ ਗਈ, ਸੀਮਿੰਟ ਰੇਤਾ ਲਾ ਕੇ ਪੂਰਾ ਛੇ ਹਜ਼ਾਰ 'ਚ ਇਕੱਲਾ ਇਹ ਪੱਥਰ ਪੱਥਰ ਲੱਗਿਆ। ਤੇ ਚੱਲ ਐਂ ਵੀ ਚੀਜ਼ ਦੀ ਜਾਨ ਬਣ ਗਈ ਹੁਣ। ਤੇ ਇੱਧਰ ਆਪਾਂ ਸਾਰਾ ਸਿੰਕ ਦੇ ਆਲੇ ਦੁਆਲੇ ਵੀ ਕਵਰ ਕਰਾ ਲਿਆ ਹਨਾ, ਕਈ ਵਾਰ ਪਾਣੀ ਪੂਣੀ ਡੁੱਲਦਾ ਤਾਂ ਇੱਧਰ ਫਰਸ਼ ਨਹੀਂ ਗਿੱਲਾ ਹੋਊਗਾ। ਦੇਖੋ ਜੀ, ਪੂਰਾ ਵਧੀਆ। ਤੇ ਚਲੋ ਜੀ, ਆਪਣੀ ਰਸੋਈ ਦਾ ਵੀ ਕੰਮ ਨਿਬੜ ਗਿਆ। ਹੁਣ ਪਰਮਾਤਮਾ ਕਰੇ ਹੌਲੀ ਹੌਲੀ ਇਹਨੂੰ ਭਰਾ ਲਾਂਗੇ। ਤੇ ਆਪਣਾ ਵਿਹੜੇ ਦਾ ਕੰਮ ਰਹਿ ਗਿਆ ਵਿਚਾਲੇ। ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ ਦੇ ਵਿੱਚ ਦੱਸਿਆ ਸੀ, ਆਪਣਾ ਜਿਹੜਾ ਦਿਹਾੜੀਆ ਸੀ ਕਾਲੀ, ਉਹ ਚਲਾ ਗਿਆ, ਉਹਦੇ ਬਿਨਾਂ ਕੰਮ ਸਾਤੋਂ ਸੈੱਟ ਨਹੀਂ ਹੋਣਾ ਸੀ। ਸਰਦਾਰ ਜੀ ਚਲੇ ਜਾਂਦੇ ਨੇ, ਉਹਦੀ ਜ਼ਿੰਮੇਵਾਰੀ ਨਾਲ ਉਹ ਆਪਦਾ ਸਾਰਾ ਕੰਮ ਕਰਦਾ ਸੀ। ਚਲੋ ਕੋਈ ਗੱਲ ਨਹੀਂ। ਤੇ ਅਸੀਂ ਪੁੱਛ ਕੇ ਵੀ ਆਏ ਤੇ ਵੀ ਅਸੀਂ ਇਹਦੇ ਨਾਲ ਦੀ ਲੋਕਟ ਲਵਾਉਣੀ ਸੀ ਇੱਧਰ ਵੀ। ਉਹਨੂੰ ਉਹ ਕਹਿੰਦੇ ਵੀ ਸਾਨੂੰ ਦਸ ਤੋਂ ਪੰਦਰਾਂ ਦਿਨ ਦਿਓ, ਅਸੀਂ ਬਣਵਾ ਕੇ ਦੇਵਾਂਗੇ। ਉਹ ਹੈ ਨਹੀਂ ਤੀ ਇੱਦਾਂ ਦੀ ਉਹਨਾਂ ਕੋਲ। ਤੇ ਫਿਰ ਸਾਨੂੰ ਐ ਸੀ ਵੀ ਚੱਲ ਪੰਦਰਾਂ ਦਿਨਾਂ ਬਾਅਦ ਕੋਈ ਨਾ, ਜਦੋਂ ਉਹ ਆ ਗਿਆ ਤੇ ਉਦੋਂ ਦੋ ਤਿੰਨ ਦਿਨਾਂ 'ਚ ਕੰਮ ਨਿਬੇੜ ਦੇਣਗੇ। ਬਾਕੀ ਆਪਣਾ ਸਾਰਾ ਕੰਪਲੀਟ ਹੈ, ਗੇਟ ਆਪਣਾ ਲੱਗਦਾ ਹੋ ਗਿਆ ਜੀ। ਦੇਖੋ ਵਧੀਆ, ਅੱਠ ਦਿਨ ਹੋ ਗਏ ਗੇਟ ਨੂੰ ਵੀ ਵਧੀਆ ਸਪੋਰਟਾਂ ਸਪੋਟਾਂ ਲਾ ਕੇ ਖੜਾਇਆ ਦੀ, ਅੱਜ ਹੀ ਕੱਢੀਆਂ ਨੇ ਇਹਦੀਆਂ ਸਾਰੀਆਂ। ਦੇਖੋ ਜੀ, ਤੇ ਇੱਧਰੋਂ ਆਪਾਂ ਨੇ ਸਾਰਾ ਕੰਮ, ਪਰ ਮਿਸਤਰੀ ਬਹੁਤ ਵਧੀਆ ਸੀ, ਮੰਨਣਯੋਗ ਸੀ ਜੀ, ਕੰਮ ਬਹੁਤ ਵਧੀਆ ਕਰਿਆ ਉਹਨੇ। ਜਿਵੇਂ ਇੱਧਰੋਂ ਹੈ ਨਾ ਆਪਾਂ ਇੱਥੋਂ ਖੜ੍ਹੇ ਕੱਪੜੇ ਧੋਂਦੇ ਹਾਂ ਅਤੇ ਟੱਬ ਜਾਂ ਬੱਠਲ ਪੈਪ ਆਪਾਂ ਇੱਦਾਂ ਹੀ ਛੱਡ ਦਈਏ ਵੀ ਇੱਧਰ ਪਾਣੀ ਨਾ ਆਵੇ, ਉਹਨਾਂ ਨੇ ਇਹ ਚੀਜ਼ ਦੀ ਵੀ ਸਪੋਰਟ ਲਾਈ ਹੈ ਵੀ ਇੱਧਰ ਤੁਹਾਡਾ ਪਾਣੀ ਇੱਧਰ ਗਿੱਲਾ ਨਾ ਹੋਵੇ, ਬਾਹਰ ਨਾ ਡੁੱਲੇ। ਵਧੀਆ ਸਾਰੀ ਢਾਲ ਵਗੈਰਾ ਬਣੀ ਹੋਈ ਹੈ ਜੀ। ਦੇਖੋ, ਇੱਥੇ ਹੋ ਗਈ ਆਪਣੀ ਮਸ਼ੀਨ ਸੈੱਟ। ਤੇ ਇੱਧਰ ਹਜੇ ਬਿਜਲੀ ਵਾਲਾ ਆਪਣਾ ਇਹ ਸੈੱਟ ਕਰਨ ਵਾਲਾ, ਅੱਜ ਫੇਰ ਨਹੀਂ ਆਇਆ ਸੀ, ਫੋਨ ਕੀਤਾ ਸੀ ਭਾਈ। ਦੇਖੋ ਜੀ, ਹਜੇ ਆਪਣੇ ਗੇਟ ਨਹੀਂ ਲੱਗੇ ਹੋਏ, ਇੱਦਾਂ ਹੀ ਆਪਾਂ ਕੱਪੜਾ ਜਿਹਾ ਲਾ ਲਿਆ। ਇਹ ਅੱਜ ਬੁਲਾਇਆ ਸੀ ਗੇਟਾਂ ਵਾਲੇ ਨੂੰ ਵੀ ਨਾਪ ਲੈ ਜਾਓ, ਆਈ ਨਹੀਂ। ਇੱਦਾਂ ਆਪਣਾ ਗੋਲ ਸੀਸਾ ਲੱਗ ਗਿਆ ਇੱਥੇ। ਤੇ ਚਲੋ ਜੀ, ਇਸ ਤਰ੍ਹਾਂ ਆਪਣਾ ਘਰ ਇੰਨਾ ਕੁ ਦੇਖਣ ਯੋਗ ਹੋ ਗਿਆ। ਪਤਾ ਕੀ ਆ, ਜੇ ਆਪਾਂ ਅੱਡੀਆਂ ਚੱਕ ਕੇ ਫਾਹਾ ਲਵਾਂਗੇ ਜੀ, ਆਪਾਂ ਹੀ ਔਖੇ ਹੋਵਾਂਗੇ। ਆਰਾਮ ਨਾਲ ਹੌਲੀ ਹੌਲੀ ਜਿੰਨਾ ਕੁ ਆਪਣੇ ਕੋਲੇ ਬਜਟ ਹੁੰਦਾ ਉਨਾ ਕੁ ਲਾ ਲਓ ਜੀ, ਦੁਨੀਆ ਦੀ ਰੀਸ ਨਹੀਂ ਹੁੰਦੀ, ਕਰਨੀ ਵੀ ਨਹੀਂ ਚਾਹੀਦੀ ਵੈਸੇ। ਬੈਠਣ ਜੋਗਾ ਵਧੀਆ, ਸਿਰ 'ਤੇ ਛੱਤ ਹੈਗੀ ਪਰਮਾਤਮਾ ਦੀ ਦਿੱਤੀ, ਖਾਣ ਨੂੰ ਰੋਟੀ ਹੈ ਬਹੁਤ ਵਧੀਆ। ਤੇ ਚਲੋ ਜੀ, ਹੁਣ ਮੈਂ ਤੁਹਾਨੂੰ ਆਪਣੇ ਵਿਆਹ ਵਾਲੇ ਸੂਟ ਦਿਖਾ ਦਾਂ। ਕਾਫੀ ਦਿਨਾਂ ਤੋਂ ਮੈਸੇਜ ਆਈ ਜਾਂਦੇ ਨੇ ਮੈਨੂੰ। ਤੇ ਵੈਸੇ ਤਾਂ ਮੈਂ ਇਹ ਆਰ ਕੇ ਬੁਟੀਕ 'ਤੇ ਪਾਉਣੇ, ਤੇ ਅੱਜ ਮੈਂ ਬਲੌਗ ਬਣਾ, ਵੈਸੇ ਤਾਂ ਇਹ ਮੈਂ ਆਰ ਕੇ ਬੁਟੀਕ 'ਤੇ ਪਾਉਣੇ ਨੇ ਸੂਟ। ਚਲੋ ਮੈਂ ਬਲੌਗ ਬਣਾ ਰਹੀ ਹਾਂ, ਤੁਹਾਨੂੰ ਬਲੌਗ ਦੇ ਵਿੱਚ ਵੀ ਦੱਸ ਦੇਵਾਂ ਤੇ ਵੀ ਕਿਹੜੀ ਕਿਹੜੀ ਫੈਬਰਿਕ ਹੈ, ਕਿਵੇਂ ਦਾ ਵਰਕ ਹੋਇਆ ਹੋਇਆ ਜੀ, ਤੇ ਆਪਾਂ ਤੁਹਾਨੂੰ ਸਾਰਾ ਦੱਸ ਦਿੰਦੇ ਹਾਂ ਜੀ।
ਦੇਖੋ ਜੀ, ਇਹ ਅਸੀਂ ਤਿੰਨਾਂ ਨੇ ਸੂਟ ਇੱਕੋ ਜਿਹੇ ਕਰਵਾਏ ਸੀ, ਤੁਸੀਂ ਵਿਆਹ ਦੇ ਵਿੱਚ ਦੇਖੇ ਹੋਣਗੇ। ਤੇ ਮੇਰੀ ਭਰਜਾਈ ਦਾ ਤੇ ਭੈਣ ਦਾ, ਮੇਰਾ, ਸਾਡਾ ਤਿੰਨਾਂ ਦੇ ਇੱਕੋ ਜਿਹੇ ਸੂਟ ਸੀਗੇ। ਇਹਦਾ ਹੈਂਡ ਵਰਕ ਦਾ ਜਿਹੜਾ ਹੈਗਾ ਜੀ ਵਰਕ ਹੋਇਆ ਹੋਇਆ ਇਦਾਂ ਦੇਖੋ, ਟੋਟਲੀ ਇਸ ਤਰ੍ਹਾਂ ਦਾ ਗਲੇ ਦਾ ਕੰਮ ਹੋਊਗਾ ਜੀ। ਇਹ ਵਾਲਾ ਤੁਹਾਨੂੰ ਪੂਰਾ ਹੈਵੀ ਕੰਮ ਬਾਂਹ ਦਾ ਮਿਲੂਗਾ, ਪੂਰਾ ਫੁੱਲ ਹੈਂਡ ਵਰਕ ਦਾ ਸੂਟ ਹੈ ਇਹ। ਤੇ ਇਹਦੇ ਨਾਲ ਆਪਾਂ ਨੇ ਹਿੱਪ ਤੇ ਇਸ ਤਰ੍ਹਾਂ ਡਿਜ਼ਾਈਨ ਬਣਿਆ ਹੋਇਆ ਤੇ ਘੇਰ ਦਾ ਕੰਮ ਮਿਲੂਗਾ ਤੁਹਾਨੂੰ। ਇਹ ਜਿਹੜੀ ਸ਼ਰਟ ਦੀ ਫੈਬਰਿਕ ਰਹੂਗੀ ਜੀ, ਇਹ ਪਿਓਰ ਖਾਦੀ ਦੀ ਹੈ। ਜੇ ਤੁਸੀਂ ਇਹਨੂੰ ਕਰੇਪ ਤੇ ਕਰਵਾਓਗੇ ਜਾਂ ਕੋਈ ਹੋਰ ਫੈਬਰਿਕ ਤੇ ਕਰਵਾਓਗੇ ਤਾਂ ਥੋੜਾ ਜਿਹਾ ਤੁਹਾਨੂੰ ਸੌ ਦੋ ਸੌ ਹੀ ਲੈਸ ਹੋਏਗਾ ਤੇ ਇੰਨਾ ਜ਼ਿਆਦਾ ਨਹੀਂ ਲੈਸ ਹੋਣਾ। ਕਰੇਪ ਤੇ ਥੋੜਾ ਜਿਹਾ ਜ਼ਿਆਦਾ ਲੈਸ ਹੋ ਜਾਊਗਾ ਵੀ ਬਾਰਾਂ ਸੌ ਦਾ ਤਕਰੀਬਨ ਪਲੇਨ ਸੂਟ ਪੈਂਦਾ ਹੈਗਾ ਤੇ ਪਿਓਰ ਖਾਦੀ ਦਾ ਜਿਹੜਾ ਆਲ ਓਵਰ ਸੂਟ ਹੈ ਜੀ ਉਹ ਦੋ ਹਜ਼ਾਰ ਦਾ ਪਏਗਾ ਹਨਾ। ਹਜ਼ਾਰ ਰੁਪਏ ਦੀ ਇਹਦੀ ਇਕੱਲੀ ਤੁਹਾਨੂੰ ਸ਼ਰਟ ਮਿਲੇਗੀ। ਉੱਪਰ ਇਹਦਾ ਹੈਂਡ ਵਰਕ ਹੋ ਗਿਆ ਜੀ ਤੇ ਇਹਦੇ ਨਾਲ ਸਲਵਾਰ ਰੱਖੀ ਹੈ ਜੀ ਆਪਾਂ ਨੇ, ਬਰੋਕਟ ਦੀ ਰੱਖੀ ਹੈ। ਤੁਸੀਂ ਦੇਖੋ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਬਣੀ ਹੋਈ ਹੈ ਇਹਦੇ ਵਿੱਚ। ਜੇ ਤੁਸੀਂ ਨੇ ਇਹਦੇ ਨਾਲ ਹਨਾ ਵਾਈਟ ਜਮੀ ਬਰੋਕਟ ਨਹੀਂ ਲੈਣੀ, ਤੁਹਾਨੂੰ ਕਿਸ ਕਈ ਭੈਣਾਂ ਨੂੰ ਇਹ ਚੀਜ਼ ਹੁੰਦੀ ਹੈ ਵੀ ਸਾਡੇ ਬਰੋਕਟ ਚੁਭੇ ਨਾ ਹਨਾ। ਵੈਸੇ ਇਹਦੇ ਲਾਈਨਿੰਗ ਲੱਗੀ ਹੈ, ਸਾਨੂੰ ਕੋਈ ਵੀ ਇਹਦੀ ਕੰਪਲੇਨ ਨਹੀਂ ਹੈਗੀ ਜਾਂ ਬਰੋਕਟ ਚੁਭੂਗੀ ਜਾਂ ਕਿਵੇਂ ਵੀ ਹੈ। ਤਾਂ ਤੁਸੀਂ ਸਿਮਰ ਦੀ ਪਲੇਨ, ਟਿਸ਼ੂ ਸਿਮਰ ਦੀ ਪਲੇਨ ਫੈਬਰਿਕ ਦੀ ਸਲਵਾਰ ਰੱਖ ਸਕਦੇ ਹੋ। ਸਾਰੀਆਂ ਆਪਸ਼ਨ ਹੈਗੀਆਂ ਨੇ। ਜੇ ਤੁਸੀਂ ਐਵੇਂ ਆਲ ਓਵਰ ਸੂਟ ਕਰਵਾਉਣਾ ਤਾਂ ਤੁਸੀਂ ਆਲ ਓਵਰ ਵੀ ਕਰਵਾ ਸਕਦੇ ਹੋ। ਜੇ ਐਦਾਂ ਮੈਚਿੰਗ ਕਰਵਾਉਣੀ ਹੈ ਉਹ ਵੀ ਤੁਸੀਂ ਜਿਵੇਂ ਮਰਜ਼ੀ ਕਲਰ ਕੰਟਰਾਸਟ ਆਲ ਓਵਰ ਜਿਵੇਂ ਤੁਹਾਡੀ ਚੋਇਸ ਹੈ ਤੁਸੀਂ ਉਵੇਂ ਕਰਵਾ ਸਕਦੇ ਹੋ। ਇਹਦੇ ਨਾਲ ਦੁਪੱਟਾ ਰੱਖਿਆ ਜੀ ਆਪਾਂ ਨੇ ਇਸ ਤਰ੍ਹਾਂ ਦਾ ਲਾਈਨਿੰਗ ਵਾਲਾ ਤੇ ਥੋੜਾ ਜਿਹਾ ਇਹਦਾ ਦੁਪੱਟਾ ਤੁਹਾਨੂੰ ਇਸ ਲਈ ਫਰਕ ਲੱਗ ਰਿਹਾ ਹੋਣਾ ਇੱਥੇ, ਇਹਦੇ ਵਿੱਚ ਨਾ ਦੁਪੱਟੇ ਦੇ ਵਿੱਚ ਗੋਲਡਨ ਜ਼ਿਆਦਾ ਹੈ। ਦੇਖੋ ਜਿਹੜੇ ਇਹਦੇ ਲਾਈਨਾਂ ਨੇ ਇਹ ਤਾਂ ਮਹਿਰੂਨ ਹੀ ਹੈ ਤੇ ਇਹਦੇ ਵਿੱਚ ਗੋਲਡਨ ਜ਼ਿਆਦਾ ਹੈਗਾ, ਤਾਂ ਕਰਕੇ ਇਹ ਥੋੜਾ ਜਿਹਾ ਫਰਕ ਲੱਗ ਰਿਹਾ। ਉਹ ਵੈਸੇ ਸੋਹਣਾ ਲੱਗ ਰਿਹਾ ਦੁਪੱਟਾ। ਤੇ ਜੇ ਤੁਸੀਂ ਦੁਪੱਟਾ ਆਫ ਵਾਈਟ ਕਰਵਾ ਕੇ ਮਹਿਰੂਨ ਪੇਸਟਿੰਗ ਪੱਟੀ ਲਗਾਉਣੀ ਹੈ ਉਹ ਵੀ ਲਗਵਾ ਸਕਦੇ ਹੋ, ਪਰ ਉੱਥੇ ਨਾ ਮੈਨੂੰ ਐਂ ਲੱਗਦਾ ਵੀ ਮਹਿਰੂਨ ਕਲਰ ਨਿਕਲ ਕੇ ਆਫ ਵਾਈਟ ਨੂੰ ਨਾ ਚੜ੍ਹ ਜੇ ਡਾਈ, ਕਿਉਂ ਕਲਰ ਫਿੱਕੇ ਕਲਰ ਨੂੰ ਗੂੜਾ ਕਲਰ ਹਮੇਸ਼ਾ ਪਕੜ ਕਰਦਾ, ਤਾਂ ਕਰਕੇ ਜਾਂ ਤੁਸੀਂ ਫਿਰ ਇਹਦੇ ਵੀ ਮਹਿਰੂਨ ਕਲਰ ਦਾ ਕੋਈ ਜਿਵੇਂ ਗੋਟਾ ਵਗੈਰਾ ਫਿਨਿਸ਼ਿੰਗ ਹੁੰਦੀ ਹੈ ਉਹ ਕਰ ਦਾਂਗੇ ਅਸੀਂ। ਜੇ ਤੁਸੀਂ ਐਵੇਂ ਦੀ ਸਲਵਾਰ ਕਰਵਾਉਣੀ ਹੈ, ਜੇ ਤੁਸੀਂ ਐਵੇਂ ਦੀ ਦੁਪੱਟਾ ਤੁਹਾਨੂੰ ਸੋਹਣਾ ਲੱਗਦਾ ਐਦਾਂ ਹੀ ਤਾਂ ਤੁਸੀਂ ਐਦਾਂ ਵੀ ਰੱਖ ਸਕਦੇ ਹੋ। ਦੇਖੋ ਜੀ ਇਸ ਤਰ੍ਹਾਂ ਆਪਾਂ ਇਹਨੂੰ ਗੋਲਡਨ ਜਿਹੜੀ ਹੈਗੀ ਆ ਫਿਨਿਸ਼ਿੰਗ ਦਿੱਤੀ ਹੋਈ ਹੈ ਤੇ ਇਸ ਤਰ੍ਹਾਂ ਦਾ ਇਹ ਮੇਰਾ ਸੂਟ ਹੋ ਗਿਆ ਜੀ। ਇਹਦਾ ਪ੍ਰਾਈਜ਼ ਹਜੇ ਮੈਂ ਨਾ ਪਤਾ ਸੀ ਇੰਨੀ ਐਮਰਜੈਂਸੀ ਸੂਟ ਦਾ ਰੈਡੀ ਕਰਵਾ ਕੇ ਲੈ ਕੇ ਗਿਆ ਤੇ ਨਾ ਪ੍ਰਾਈਜ਼ ਮੈਨੂੰ ਵਰਕ ਦਾ ਕਾਰੀਗਰ ਕੋਲੇ ਗੱਲ ਨਹੀਂ ਹੋਈ ਮੇਰੀ ਹਜੇ ਕਿਵੇਂ ਕੁਛ ਹੈ ਕਿਵੇਂ ਨਾ, ਇੱਦਾਂ ਹੀ ਉਹ ਕਹਿੰਦੇ ਕੋਈ ਨਾ ਤੁਸੀਂ ਵਿਆਹ ਦੇਖ ਆਓ ਆਪਾਂ ਬਾਅਦ 'ਚ ਦੇਖਾਂਗੇ। ਤੇ ਗੁੜੀਆ ਦਾ ਤੁਸੀਂ ਲਹਿੰਗਾ ਦੇਖਿਆ ਹੋਊ ਜੀ ਪਾਇਆ ਹੋਇਆ, ਉਹਦੇ ਨਾਲ ਸਿਮਰ ਦੀ ਸ਼ਰਟਾਂ ਨੇ ਇਹਨਾਂ ਦੀਆਂ ਪ੍ਰਿੰਟਡ, ਉਹਦੇ ਵਿੱਚ ਜਿਵੇਂ ਬਰੋਕਟ ਦੇ ਵਿੱਚ ਬੁਣੀਆਂ ਹੋਈਆਂ ਹੁੰਦਾ ਹੈ ਨਾ ਡਿਜ਼ਾਈਨ, ਜਿਵੇਂ ਆਹ ਚੀਜ਼ ਬਣੀ ਹੋਈ ਹੈ ਬਰੋਕਟ ਦੇ ਵਿੱਚ, ਇਹ ਵੱਡਾ ਡਿਜ਼ਾਈਨ ਬਣਿਆ ਹੋਇਆ ਤੇ ਉਹ ਪ੍ਰਿੰਟ ਜਿਹੜਾ ਤੁਸੀਂ ਦੇਖਿਆ ਉਹ ਛੋਟਾ ਬਣਿਆ ਹੋਊਗਾ ਜੀ। ਲਹਿੰਗੇ ਨੇ ਉਹਨਾਂ ਦੇ ਨਾਲ ਜਾਗੋ ਤੇ ਜਿਹੜੇ ਯੈਲੋ ਕਲਰ ਦੇ ਪਾਏ ਹੋਏ ਨੇ, ਤਿੰਨਾਂ ਨੇ ਇੱਕੋ ਜਿਹੇ ਭੈਣਾਂ ਨੇ ਇਹਨਾਂ ਨੇ ਬਣਵਾਏ ਸੀ। ਤੇ ਦੇਖੋ ਜੀ, ਉਹ ਤੇ ਆਪਾਂ ਵਰਕ ਨਹੀਂ ਕਰਵਾਇਆ। ਜਿਹੜੇ ਇਹਨਾਂ ਦੇ ਲਹਿੰਗੇ ਨੇ, ਉਹ ਆਪਾਂ ਰੈਡੀਮੇਡ ਕੱਪੜਾ ਲੈ ਕੇ ਸਿਲਾਈ ਕਰਵਾਏ ਨੇ ਆਪ। ਉਹਦੇ ਨਾਲ ਔਰਗੈਂਜਾ ਦੇ ਦੁਪੱਟੇ ਰੱਖੇ ਨੇ ਇਹਨਾਂ ਨੂੰ, ਗੁੜੀਆ ਨੂੰ। ਤੇ ਇਹ ਸੂਟ ਕਰਾਇਆ ਸੀ ਜੀ ਹਾਸ਼ਪ੍ਰੀਤ ਨੇ ਤੇ ਇਹਨੇ ਬਰਾਤ ਦੇ ਵਿੱਚ ਪਾਇਆ ਸੀ ਔਰਗੈਂਜਾ ਦਾ। ਦੇਖੋ ਜੀ, ਇਸ ਤਰ੍ਹਾਂ ਤੁਹਾਨੂੰ ਇਹ ਤੇ ਆਰੀ ਹੈਂਡ ਦਾ ਗਲੇ ਤੇ ਕੰਮ ਮਿਲੂਗਾ ਤੇ ਆਪਾਂ ਨੇ ਮਹਿਰੂਨ ਇਹਦੇ ਪਾਈਪਿੰਗ ਕੱਢੀ ਹੈ ਤੇ ਇਸ ਤਰ੍ਹਾਂ ਇੱਥੇ ਵੈਲਵਟ ਦਾ ਮਹਿਰੂਨ ਆਰੀ ਹੈਂਡ ਦਾ ਕੰਮ ਹੈ ਤੇ ਵੈਲਵਟ ਦਾ ਆਪਾਂ ਨੇ ਪੈਚ ਲਾ ਕੇ ਜਿਹੜਾ ਵਰਕ ਕੀਤਾ ਹੋਇਆ ਬਾਂਹ ਦੇ ਉੱਪਰ। ਤੇ ਇਸ ਤਰ੍ਹਾਂ ਦਾ ਇਹਦਾ ਇੱਕ ਉਹ ਤੇ ਡਿਜ਼ਾਈਨ ਆ। ਦੇਖੋ ਜੀ, ਇਸ ਤਰ੍ਹਾਂ ਇਹਦਾ ਘੇਰ ਦਾ ਕੰਮ ਹੈ। ਕਿਉਂ ਇਹਦਾ ਇਹ ਵਾਲਾ ਫਲਾਵਰ ਵੈਸੇ ਜੇ ਘੇਰਾ ਵੱਡਾ ਹੋਵੇ ਜੀ ਪੂਰਾ ਆ ਜਾਂਦਾ, ਕੱਟਿਆ ਨਹੀਂ ਜਾਂਦਾ। ਇਹ ਪਤਲੀ ਹੋਣ ਕਰਕੇ ਇਹਨਾਂ ਦਾ ਘੇਰਾ ਘੱਟ ਸੀਗਾ, ਤਾਂ ਕਰਕੇ ਇਹ ਕੱਟਿਆ ਗਿਆ। ਦੇਖੋ ਜੀ, ਇਸ ਤਰ੍ਹਾਂ ਦਾ। ਤੇ ਇਹਦੇ ਤੁਹਾਨੂੰ ਸਲਵਾਰ ਤੇ ਵੀ ਕੰਮ ਮਿਲੂਗਾ। ਔਰਗੈਂਜਾ ਦੇ ਵਿੱਚ ਇਹ ਸੂਟ ਰਹੂਗਾ ਜੀ, ਸਲਵਾਰ ਤੇ ਵੀ ਸੇਮ ਫਲਾਵਰ ਮਿਲੂਗਾ ਤੁਹਾਨੂੰ। ਦੇਖੋ ਜੀ, ਤੇ ਇਹਦੇ ਨਾਲ ਵੀ ਇਸ ਤਰ੍ਹਾਂ ਦਾ ਹੈਗਾ ਜੀ ਔਰਗੈਂਜਾ ਦਾ ਵਧੀਆ ਦੁਪੱਟੇ ਦੇ ਵਿੱਚ ਵੀ ਤੁਹਾਨੂੰ ਸਾਰੇ ਇਸ ਤਰ੍ਹਾਂ ਪੈਚ ਵਰਕ ਵਾਲਾ ਸੂਟ ਦੁਪੱਟਾ ਮਿਲੂਗਾ। ਸਾਰੇ ਦੁਪੱਟੇ ਦੇ ਵਿੱਚ ਬੂਟੀਆਂ ਨੇ ਵੈਲਵਟ ਦੀਆਂ। ਦੇਖੋ ਜੀ, ਦੇਖੋ ਜੀ, ਇਸ ਤਰ੍ਹਾਂ ਦਾ। ਇਹ ਅਸੀਂ ਨੇ ਰੈਡੀ ਨਹੀਂ ਕਰਵਾਇਆ ਸੂਟ, ਇਹ ਅਸੀਂ ਐਦਾਂ ਹੀ ਬਣਿਆ ਬਣਾਇਆ, ਸਾਡੇ ਕੋਲ ਟਾਈਮ ਥੋੜਾ ਸੀਗਾ ਤੇ ਇਸ ਤਰ੍ਹਾਂ ਹੀ ਲਿਆ ਸੀਗਾ। ਦੇਖੋ ਜੀ, ਇਸ ਤਰ੍ਹਾਂ ਇਹਨੂੰ ਦੁਪੱਟੇ ਨੂੰ ਪੂਰੀ ਫਿਨਿਸ਼ਿੰਗ ਦਿੱਤੀ ਹੋਈ ਹੈ ਤੇ ਇਸ ਤਰ੍ਹਾਂ ਵੈਲਵਟ ਦੇ ਪੈਚ ਵਾਲਾ ਇਹ ਦੁਪੱਟਾ ਆਪਾਂ ਨੇ ਰੈਡੀ ਲਿਆਗਾ। ਮੈਂ ਹੈ ਨਾ ਤੁਹਾਡੇ ਕੋਲੇ ਝੂਠ ਬੋਲਦਾ ਵੀ ਆਪਾਂ ਨੇ ਇਹ ਰੈਡੀ ਕਰਵਾਇਆ, ਨਹੀਂ ਜੀ, ਇਹ ਸਾਡੇ ਕੋਲੇ ਟਾਈਮ ਥੋੜਾ ਸੀ, ਫਿਰ ਸਾਨੂੰ ਐ ਸੀ ਵੀ ਸਾਡੇ ਟੇਲਰ ਨੇ ਸਿਲਾਈ ਨਹੀਂ ਕਰਨੇ ਇੰਨੇ ਟਾਈਮ ਦੇ, ਘੱਟ ਟਾਈਮ ਦੇ ਵਿੱਚ। ਫਿਰ ਵੀ ਟੇਲਰ ਤਾਂ ਵਧੀਆ ਰਿਹਾ ਵਿਚਾਰਾ, ਜਿਹੜਾ ਸਾਨੂੰ ਇੰਨੀ ਖਿੱਚ ਨਾਲ ਸੂਟ ਤਿਆਰ ਕਰਤੇ, ਤਾਂ ਕਰਕੇ ਅਸੀਂ ਇਹਦਾ ਫਿਰ ਇਦਾਂ ਹੀ ਲੈ ਲਿਆ। ਤੁਸੀਂ ਜੇ ਇਹਦੇ ਨਾਲ ਦਾ ਸੂਟ ਲੈਣਾ ਤਾਂ ਤੁਸੀਂ ਮੇਰੇ ਤੋਂ ਹਨਾ ਮੈਸੇਜ ਕਰਕੇ ਪੁੱਛ ਲਿਓ, ਸ਼ਾਪ ਤੇ ਆਪਾਂ ਪਤਾ ਕਰ ਲਾਂਗੇ ਜੀ, ਹੋਰ ਮਿਲ ਜੇਗਾ ਇਹਦੇ ਨਾਲ ਦਾ। ਇਹ ਸੂਟ ਦਾ ਪ੍ਰਾਈਸ ਰਹੇਗਾ ਜੀ ਪੈਂਤੀ ਸੌ ਰੁਪਏ ਵਿਦ ਦੁਪੱਟਾ ਔਰਗੈਂਜਾ the, with work ਵੁਰਕ ਸਾਰਾ ਕੁਝ। ਪੈਂਤੀ ਸੌ ਰੁਪਏ ਦੇ ਵਿੱਚ ਤੁਹਾਨੂੰ ਸੂਟ ਹੈ ਜਿਹੜਾ ਇਹ ਮਿਲ ਜੂਗਾ ਜੀ। ਤੇ ਚਲੋ ਜੀ, ਕਰੋ ਤੁਸੀਂ ਅੱਜ ਵਾਲੇ ਬਲੌਗ ਨਾਲ ਇੰਜੋਏ। ਕੱਲ੍ਹ ਨੂੰ ਫੇਰ ਆਪਾਂ ਵਿਆਹ ਦੀ ਵੀਡੀਓ ਅਪਲੋਡ ਕਰਾਂਗੇ। ਤੇ ਅੱਜ ਵਾਲੀ ਵੀਡੀਓ ਦਾ ਕਰ ਦਿਓ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।